ਆਹ ਦੇਖੋ ਯਾਰ, ਇਹਨਾਂ ਨੇ ਕਿਵੇਂ ਜਲੂਸ ਕੱਢਿਆ। ਆਹ ਕੋਈ ਮੈਨੂੰ ਭਈਆ ਲੱਗਦਾ ਗਾ, ਮੂੰਹ ਚੋਂ ਗਾਲ ਨਿਕਲਦੀ ਆ ਯਾਰ। ਇਹਨਾਂ ਨੇ ਪੱਗ ਦਾ ਕਿਵੇਂ ਜਲੂਸ ਕੱਢਿਆ, ਕੁੱਤੇ ਨੂੰ ਦੇਖੋ ਯਾਰ। ਇਹ ਕਾਰਨ ਪਤਾ ਕੀ ਆ ਯਾਰ, ਇਹ ਮੇਰੇ ਤੋਂ ਹੋਰ ਸੁਣਦੇ ਨੇ ਇਹ ਨਾ, ਗੰਦ ਤਾਂ ਅਸਲ 'ਚ ਪਾਇਆ ਪਿਆ ਜਿਹੜੇ ਆਪਣੇ ਲੋਕਾਂ ਨੇ ਚਮਲਾਏ ਪਏ ਨੇ, ਸੋਨੂ ਸੀਤੋ ਵਰਗੇ ਜਾਂ ਕੋਈ ਹੋਰ। ਇਹ ਕਮਲ ਜਿਹਾ ਕੁੱਟ ਕੇ ਨਾ ਮੂਹਰੇ ਆਉਂਦੇ ਨੇ ਇੰਸਟਾਗ੍ਰਾਮ ਜਾਂ ਫੇਸਬੁੱਕ 'ਤੇ। ਇਹਨਾਂ ਨੂੰ ਐਂ ਹੁੰਦਾ ਵੀ ਇਹ ਕਮਲ ਜਿਹਾ ਕੁੱਟਦੇ ਨੇ ਯਾਰ, ਵੀ ਇਹਨਾਂ ਨਾਲ ਸਾਡੀ ਚੜ੍ਹਾਈ ਹੁੰਦੀ ਆ ਕਮਲ ਜਿਹਾ ਕੁੱਟ ਕੇ, ਹੈ ਨਾ, ਤੇ ਕਿਉਂ ਨਾ ਵੀ ਆਪਾਂ ਹੋਰ ਕਮਲ ਕੁੱਟੀਏ। ਇੱਕ ਕੋਈ ਭਈਆ, ਇਹ ਦੱਲੇ ਨੇ ਪੱਗ ਰੱਖ ਲਈ ਸਿਰ ਦੇ ਉੱਤੇ, ਪੱਗ ਦਾ ਜਲੂਸ ਕੱਢਿਆ ਪਿਆ, ਪੱਗ ਦਾ ਤਿਰਛਾ ਜਿਹਾ ਤੰਬੂ ਜਿਹਾ ਬਣਾ ਕੇ ਉਹ ਉੱਤੇ ਤੱਕ ਲਾਇਆ ਪਿਆ ਤੇ ਨਾਲ ਗਾਣੇ ਗਾਉਂਦਾ ਸਾਲਾ, ਭੈੜਾ ਲੱਗਦਾ ਬਹੁਤ। ਉਹਦੀ ਬੋਲੀ ਦੇਖੋ ਜਮਾਂ ਭਈਆਂ ਵਰਗੀ ਆ, ਪਰ ਪੱਗ ਸਿਰ ਤੇ ਰੱਖ ਕੇ ਪੱਗ ਦਾ ਜਲੂਸ ਕੱਢ ਰਿਹਾ। ਗੱਲ ਤਾਂ ਜਿਹੜੀ ਮੇਨ ਆ ਵੀ ਕਿਸੇ ਦਾ ਡਰ ਨਹੀਂ ਯਾਰ। ਜੇ ਇਹੋ ਜਿਹੇ ਕੁੱਤਿਆਂ ਦੇ ਢਾਹ ਕੇ, ਮੇਰੇ ਤੋਂ ਗਾਲ ਨਿਕਲਦੀ ਐ, ਇਹੋ ਜਿਹੇ ਢਾਇਆ ਹੋਵੇ ਬੱਕਰੇ ਵਾਂਗ ਤੇ ਫਿਰਿਆ ਹੋਵੇ ਛਿੱਤਰ ਚੱਜ ਨਾਲ, ਕੋਈ ਹੋਰ ਕਿਸੇ ਦੀ ਕੀ ਜ਼ਰੂਰਤ ਆ? ਇਹ ਆਪਣੇ ਲੋਕ ਚਮਲਾਉਂਦੇ ਨੇ, ਆਪਣੇ ਲੋਕ ਸੀਤੋ ਵਰਗੇ, ਸੋਨੂ ਵਰਗੇ ਨਾਲ ਲਈ ਫਿਰਦੇ ਨੇ, ਆਪਣੇ ਲੋਕ ਹਰਮਨ ਚੀਮੇ ਵਰਗੇ ਨੂੰ ਚਮਲਾ ਲੈਂਦੇ ਨੇ। ਇਹ ਆਪਣੇ ਲੋਕਾਂ ਦੇ ਕਸੂਰ ਨੇ। ਪਹਿਲਾਂ ਤੁਸੀਂ ਵੀਡੀਓ ਦੇਖੋ ਇਹਨੂੰ ਦੱਲੇ ਦੀ, ਇਹਨੇ ਕਿਵੇਂ ਪੱਗ ਦਾ ਜਲੂਸ ਕੱਢਿਆ, ਦੇਖੋ ਪਹਿਲਾਂ ਵੀਡੀਓ।
ਤੂੰ ਸਾਡੇ ਨਾਲ ਯਾਰੀ ਲਾ ਲਈ ਸੋਹਣੀਏ ਨੀ, ਅਸੀਂ ਪਿੱਛੇ ਹਟਦੇ ਨੀ। ਜੇ ਤੂੰ ਸਾਡੇ ਨਾਲ ਯਾਰੀ ਲਾ ਲਈ ਸੋਹਣੀਏ, ਸਾਡੇ ਨਾਲ ਯਾਰੀ ਲਾ ਲਈ ਸੋਹਣੀਏ ਨੀ, ਪਿੱਛੇ ਅਸੀਂ ਹਟਦੇ ਨੀ। ਜੇ ਤੂੰ ਸਾਡੇ ਨਾਲ। ਜੱਟ ਵੀ ਪਟਾਕੇ ਪੂਰੇ ਗਾਣਿਆਂ 'ਚ ਪਾਊ, ਜੱਟ ਵੀ ਪਟਾਕੇ ਪੂਰੇ ਗਾਣਿਆਂ 'ਚ ਪਾਊ। ਜੇ ਸਾਡੇ ਨਾਲ ਕੋਈ ਪੰਗਾ ਲੈ ਲੇ, ਜੇ ਸਾਡੇ ਨਾਲ ਕੋਈ ਪੰਗਾ ਲੈ ਲੇ, ਜੇ ਸਾਡੇ ਨਾਲ ਕੋਈ ਪੰਗਾ ਲੈ ਲੇ ਸੋਹਣੀਏ, ਸਾਡੇ ਨਾਲ ਕੋਈ ਪੰਗਾ ਲੈ ਲੇ ਸੋਹਣੀਏ, ਉੱਥੇ ਫਿਰ ਪਾ ਕੇ ਛੱਡਾਂਗੇ ਨੀ, ਉੱਥੇ ਫਿਰ ਪਾ ਕੇ ਛੱਡਾਂਗੇ। ਤੂੰ ਸੋਹਣੀਏ ਕਰ ਲਾ ਸਾਡੇ ਨਾਲ ਪਿਆਰ, ਤੂੰ ਸੋਹਣੀਏ ਕਰ ਲਾ ਸਾਡੇ ਨਾਲ ਪਿਆਰ। ਪੰਗਾ ਨੀ ਕਿਸੇ ਨਾਲ ਜੱਟ ਲੈਂਦਾ, ਪਹਿਲੋਂ ਪੰਗਾ ਨੀ ਕਿਸੇ ਨਾਲ ਜੱਟ ਲੈਂਦਾ ਨੀ, ਕੋਈ ਇਹਦੇ ਨਾਲ ਲੈ ਲਵੇ ਨਾ। ਪਹਿਲੋਂ ਜੱਟ ਨੀ ਕਿਸੇ ਨਾਲ ਪੰਗਾ ਲੈਂਦਾ ਤੇ ਕੋਈ ਮੇਰੇ ਨਾਲ ਲੈ ਲਵੇ ਨਾ। ਪਹਿਲੋਂ ਜੱਟ ਨੀ ਕਿਸੇ ਨਾਲ ਪੰਗਾ ਲੈਂਦਾ ਤੇ ਕੋਈ ਮੇਰੇ ਨਾਲ ਲੈ ਲਵੇ ਨਾ। ਜੇ ਲੈ ਲਿਆ ਮੇਰੇ ਨਾਲ ਕਿਸੇ ਨੇ ਪੰਗਾ।
ਹਾਂਜੀ ਵੀਰੇ, ਦੇਖ ਲਈ ਵੀਡੀਓ ਕਿਵੇਂ ਦੱਲੇ ਨੇ ਜਲੂਸ ਕੱਢਿਆ। ਸਾਲਾ ਸੁਲਫਾ ਪੀਣਾ ਜਾਂ ਪਤਾ ਨਹੀਂ, ਬੁੱਲ੍ਹ ਦੇਖੋ ਸਾਲੇ ਦੇ ਕਿਵੇਂ ਭਈਆ ਕੋਈ। ਇਹਨੂੰ ਪਤਾ ਨਹੀਂ ਰਹਿੰਦੇ ਕਿੱਥੇ ਨੇ ਇਹੋ ਜਿਹੇ ਲੋਕਾਂ ਦੇ, ਕੋਈ ਆਸ ਗੁਆਂਢ 'ਚ ਨਹੀਂ ਯਾਰ ਇਹਨਾਂ ਦੇ ਛਿੱਤਰ ਫੇਰਨ ਵਾਲਾ। ਮੈਂ ਤਾਂ ਹੈਰਾਨ ਆ, ਕੋਈ ਇੱਥੇ ਸਾਡੇ ਕੋਈ ਨੇੜੇ ਤੇੜੇ ਹੋਵੇ, ਐ ਪੱਗ ਦਾ ਜਲੂਸ ਕੱਢਿਆ ਹੋਵੇ। ਇਹਨਾਂ ਕੁੱਤਿਆਂ ਨੂੰ ਇਹ ਨਹੀਂ ਪਤਾ ਵੀ ਸਾਨੂੰ ਇਹ ਪੱਗ ਕਿੰਨੇ ਕਸ਼ਟਾਂ, ਕਿੰਨਾ ਕੁਛ ਸਹਾਰ ਕੇ ਸਾਨੂੰ, ਤੱਤੀਆਂ ਤਵੀਆਂ ਤੋਂ ਲੈ ਕੇ ਸਾਨੂੰ ਪੋਹ ਦੇ ਠੰਡੇ ਮਹੀਨਿਆਂ ਤੱਕ ਦੇ ਅਸੀਂ, ਸਾਡੇ ਹੱਥ ਥੱਕ ਗਏ, ਸਾਡੇ ਨੀਹਾਂ 'ਚ ਚਿਣੇ ਗਏ, ਸਾਨੂੰ ਕਿਵੇਂ ਦਸਤਾਰ ਮਿਲੀ ਆ। ਤੇ ਇਹ ਜਿਹੇ ਕੁੱਤੇ ਇਹ ਕਿਵੇਂ ਜਲੂਸ ਕੱਢਦੇ ਨੇ। ਉਹ ਕਸੂਰ ਇਹਨਾਂ ਦਾ ਨਹੀਂ, ਕਸੂਰ ਤਾਂ ਸਾਡਾ ਜਿਹੜਾ ਯਾਰ ਕੋਈ ਇਹਦੇ ਨੇੜੇ ਤੇੜੇ ਕੋਈ ਆਸ ਗੁਆਂਢ 'ਚ ਹੈ ਨਹੀਂ ਕੋਈ। ਇਹਦੀ ਆਈਡੀ ਆ ਸੰਘਾ ਐਕਸ਼ਨ 2 ਆ ਕੇ ਕੋਈ ਇਹੋ ਜਿਹੇ ਨਾਮ ਤੇ ਆ।
ਮੈਂ ਦੇਖਿਆ, ਅੱਛਾ, ਆਪਣੇ ਲੋਕ ਵੀ ਐਡੇ ਯਾਰ ਕਮਲੇ ਨੇ, ਇਹੋ ਜਿਹੇ ਨੂੰ ਦੇਖਦੇ ਹੀ ਬਹੁਤ ਨੇ। ਆਹ ਇੱਕ ਦੋ ਇਹਦੀਆਂ ਵੀਡੀਓ ਹੋਰ ਦੇਖੋ, ਵਿੱਚ ਕੋਈ ਆਪਦਾ ਦੋਸਤ ਲੈ ਕੇ ਆਇਆ, ਆਪਦੀ ਮਾਂ ਨੂੰ ਲੈ ਕੇ ਆ ਕੇ ਜੀ, ਮਾਂ ਬੇਨਤੀ ਕਰ ਵੀ ਤੇਰੇ ਪੁੱਤ ਦੀ ਚੜ੍ਹਾਈ ਹੋਵੇ। ਚੜ੍ਹਾਈ ਨੂੰ ਤੂੰ ਚੱਲਿਆ ਨਾ ਕਾਬਲ ਕੰਧਾਰ। ਆ ਪਹਿਲਾਂ ਵੀਡੀਓ ਦੇਖੋ।
ਮੇਰਾ ਵੀਰ ਮਿਲਿਆ ਅੱਜ ਮੈਨੂੰ ਸੰਘਾ 2, ਇਹਨੂੰ ਸਪੋਰਟ ਕਰੋ ਮੇਰੇ ਵੀਰ ਨੂੰ ਰੱਜ ਕੇ। ਹਾਂਜੀ। ਤੇ ਮੇਰੇ ਵੀਰ ਨੂੰ ਕਾਮਯਾਬ ਕਰੋ। ਕੀ ਕਹਿਣਾ ਚਾਹੁੰਦੇ ਭਾਈ?
ਦੇਖੋ ਜੀ ਵੀਰ ਭਰਾ, ਤੁਹਾਡੇ ਕਰੀ ਇਹੋ ਆ, ਮੇਰੇ ਭਰਾ ਮੈਨੂੰ ਹੌਸਲਾ ਦੇਣ। ਆਹ ਮੇਰੀ ਮਾਤਾ ਏ ਤੇ ਤੂੰ ਮਾਤਾ ਹੁਣ ਕਹਿ।
ਕੀ ਆਖਾਂ?
ਆਹ ਤਾਂ ਮੇਰੇ ਪੁੱਤ ਦੀ ਚੜ੍ਹਾਈ ਹੋਏ।
ਮੇਰੇ ਪੁੱਤ ਦੀ ਚੜ੍ਹਾਈ ਹੋ ਜੇ।
ਜ਼ੋਰ ਦੀ ਬੋਲ।
ਮੇਰੇ ਪੁੱਤ ਦੀ ਚੜ੍ਹਾਈ ਹੋ ਜੇ।
ਬਸ ਜਿਹੜੇ ਜਿਹੜੇ ਮੇਰੇ ਵੀਰ ਭਰਾ ਨੂੰ ਵਧੀਆ ਲੱਗੇ, ਸ਼ੇਅਰ ਜ਼ਰੂਰ।
ਹਾਂਜੀ ਵੀਰੇ, ਯਾਰ ਮੈਂ ਤਾਂ ਇਹ ਕਹਿਣਾ ਵੀ ਜਿੱਥੇ ਵੀਡੀਓ ਬਣਾਉਂਦੇ ਨੇ ਲੋਕ, ਸਭ ਕਿਤੇ ਚਲੀ ਜਾਂਦੀ ਆ। ਤੁਹਾਨੂੰ ਯਾਰ ਐ ਜਿਹੜੇ ਤੁਸੀਂ ਇਹਦੇ ਆਸ ਗੁਆਂਢ 'ਚ ਰਹਿੰਦੇ ਹੋਵੋਗੇ, ਤੁਹਾਨੂੰ ਐ ਨਹੀਂ ਵੀ ਯਾਰ ਵੀ ਇਹ ਤਾਂ ਆਪਣੇ ਆਸ ਗੁਆਂਢ 'ਚ ਰਹਿੰਦਾ, ਜਾ ਕੇ ਇਹਦੇ ਛਿੱਤਰ ਕਿਉਂ ਨਹੀਂ ਫੇਰਦੇ? ਮੈਂ ਤਾਂ ਕਹਿਣਾ ਇਹਦਾ ਪਤਾ ਕਰੋ ਕੁੱਤੇ ਦਾ, ਦੱਲੇ ਦਾ, ਇਹ ਕਿਵੇਂ ਸਾਲੇ ਨੇ ਪੱਗ ਦਾ ਉੱਤੇ ਨੂੰ ਜਲੂਸ ਕੱਢਿਆ ਪਿਆ। ਇਹ ਆਪਦੀ ਜਾਨ ਤਾਂ ਸੰਘੇ ਭਾਊ ਦੀ ਰੀਸ ਕਰਦੇ ਨੇ, ਪਰ ਉਹ ਵਿਚਾਰਾ ਉਹਦਾ ਪੱਗ ਦਾ ਸਟਾਈਲ ਚਲੋ ਠੀਕ ਆ, ਉਹ ਐਂ ਤਾਂ ਨਹੀਂ ਵੀ ਜਲੂਸ ਕੱਢਦੇ ਐਵੇਂ, ਉਹ ਬੰਨ੍ਹਦਾ ਠੀਕ ਆ। ਇਹਨੇ ਐਂ ਉੱਤੇ ਨੂੰ ਤੰਬੂ ਜਿਹਾ ਬਣਾਤਾ। ਕੁੱਲ ਮਿਲਾ ਕੇ ਤਾਂ ਇਹ ਆ, ਇਹ ਪੱਗ ਦਾ ਕੱਢ ਰਿਹਾ ਜਲੂਸ। ਇਹਨੂੰ ਐਂ ਵੀ ਇੱਥੇ ਲੋਕ ਕਮਲੇ ਨੇ ਪੰਜਾਬ 'ਚ, ਵੀ ਐਂ ਮੇਰੀ ਚੜ੍ਹਾਈ ਹੋ ਜੂਗੀ। ਨਾਲ ਗਾਣੇ ਗਾਉਂਦਾ ਧੀ ਦੀ ਧੀ ਪੰਜਾਬੀ ਜੀ ਭਈਆ ਹੀ ਲੱਗਦਾ ਦੇਖਣ ਨੂੰ ਤਾਂ ਮੈਨੂੰ। ਇਹਦਾ ਯਾਰ ਕਰੋ ਪਤਾ ਸਾਰੇ ਜਣੇ, ਮੇਰੀ ਜਥੇਬੰਦੀਆਂ ਨੂੰ ਅਪੀਲ ਆ ਵੀ ਸਾਲੇ ਨੂੰ ਸਮਝਾਇਓ ਨਾ, ਪਹਿਲਾਂ ਜਾਣ ਸਾਰ ਛਿੱਤਰ ਫੇਰੋ ਇਹੋ ਜਿਹੇ ਦੇ, ਤਾਂ ਕਿ ਗਾਹਾਂ ਕੋਈ, ਕਿਉਂਕਿ ਜੇ ਵਾਰਨਿੰਗ ਦਿੱਤੀ, ਇਹਨੇ ਮਾਫੀ ਮੰਗ ਲੈਣੀ, ਹਰਕਤਾਂ ਹੌਲੀ ਹੌਲੀ ਫੇਰ ਕਰਨ ਲੱਗ ਜਾਣੀਆਂ ਨੇ। ਜੇ ਜਾਣ ਸਾਰ ਇਹਨੇ ਛਿੱਤਰ ਫੇਰਿਆ ਤਾਂ ਬਾਕੀ ਮੁੜ ਕੇ ਕਦੇ ਕੋਈ ਇਹੋ ਜਿਹੀ ਹਰਕਤ ਨਹੀਂ ਕਰੂ। ਜੇ ਕੋਈ ਹੋਰ ਵੀਰ ਚਾਹਵਾਨ ਇਹਦੇ ਛਿੱਤਰ ਫੇਰ ਦਿੰਦਾ ਤਾਂ ਮੇਰੇ ਨਾਲ ਸੰਪਰਕ ਕਰ ਲਓ ਯਾਰ, ਆਪਾਂ ਚੱਲਾਂਗੇ, ਇਹਨੂੰ ਲੱਭੀਏ ਕਿਤੇ। ਠੀਕ ਆ ਦੋਸਤੋ, ਤੇ ਦੂਜੀ ਗੱਲ ਆ, ਭਾਈ ਬਣ ਕੇ ਇਹੋ ਜਿਹੀਆਂ ਵੀਡੀਓ ਨਾ ਦੇਖਿਆ ਕਰੋ, ਇਗਨੋਰ ਕਰ ਦਿਆ ਕਰੋ। ਜੇ ਆਪਾਂ ਵੀਡੀਓ ਦੇਖਦੇ ਹਾਂ ਤਾਂ ਇਹੋ ਜਿਹੇ ਚਾਵਲਦੇ ਨੇ। ਭਈਆ ਭੈੜਾ ਲੱਗਦਾ, ਪਹਿਲਾਂ ਹੀ ਤਾਂ ਲਹੂ ਪੀਤਾ ਪਿਆ, ਦਸਤਾਰ ਦਾ ਕਿਵੇਂ ਜਲੂਸ ਕੱਢਿਆ ਪਿਆ ਕੁੱਤੇ ਨੇ। ਸੋ ਦੋਸਤੋ, ਵੀਡੀਓ ਨਾ ਦੇਖੋ ਇਹੋ ਜਿਹੀ ਦੀਆਂ। ਇਹਦੀਆਂ ਵੀਡੀਓ ਦੇਖਿਆ ਤੁਸੀਂ, ਵਿਊ ਇਹਦੇ ਛੇ ਕੁ ਵੀਡੀਓ ਨੇ ਹਾਲੇ ਤੱਕ, ਹਾਲੇ ਤਾਜ਼ਾ ਤਾਜ਼ਾ ਨਵੇਂ ਹੀ ਆਇਆ ਨੇ, ਦੁਕਾਨ ਖੋਲ੍ਹੀ ਆ, ਵਿਊ ਇਹਦੇ ਬਹੁਤ ਹੋਏ ਪਏ ਨੇ। ਸੋ ਦੋਸਤੋ, ਹੱਥ ਬੰਨ੍ਹ ਕੇ ਬੇਨਤੀ ਹੈ, ਇਹੋ ਜਿਹੇ ਨੂੰ ਇਗਨੋਰ ਕਰੋ ਤੇ ਇਹੋ ਜਿਹੀ ਵੀਡੀਓ ਨਾ ਦੇਖੋ। ਤੇ ਕਿਰਪਾ ਕਰਕੇ ਸਾਰੇ ਜਣੇ ਇਹਦਾ ਪਤਾ ਕਰੋ, ਇਹਦੇ ਛਿੱਤਰ ਫੇਰੋ ਜਾ ਕੇ ਚੰਗੀ ਤਰ੍ਹਾਂ, ਬੱਕਰੇ ਵਾਂਗ ਢਾਹ ਕੇ ਫੇਰੋ। ਸੋ ਧੰਨਵਾਦ ਦੋਸਤੋ।